ਆਪ ਮਗਰ ਹੀ ਮਧੀੜ ਅੱਗੇ ਕੀਤੀ ਏ।
ਗੋਰਾ ਵੜਿਆ ਇਹਨਾਂ ਦੇ ਘਰ।
ਆ ਤਾਂ ਕਰੀ।
ਮੈਂ ਭੁਲੇਖਾ ਲੱਗ ਗਿਆ। ਇਹ ਮਿੱਠੂ ਕਾ ਗੋਰਾ ਨਹੀਂ ਨਾ ਹੈਗਾ ਇੱਕ।
ਮਾਮਾ ਨਾ ਪਰਚਾ ਕਰਨਗੇ, ਪ੍ਰੂਫ ਆ।
ਆਹੋ।
ਹਾਂ।
ਵੀਡੀਓ ਆ, ਸਿੱਧਾ ਵਕੀਲ ਕੋਲ ਚੱਲ ਜਾਏ।
ਹਾਂ।
ਆਹ ਕਿੱਥੋਂ ਦੀ ਆ? ਭਾਲੂ ਕੇ ਆ?
ਹੂੰ।
ਆਹ ਕਿਹੜਾ ਈ ਆਹ ਸ਼ਰਟ?
ਕੀ ਹੈ ਸਾਰਾ ਮਾਮਲਾ?
ਮੇਰਾ ਪਿੰਡ ਮਲਕਪੁਰ, ਹਰਜਿੰਦਰ ਸਿੰਘ ਨਾਮ ਮੇਰਾ, ਸਾਬਕਾ ਸਰਪੰਚ ਆ।
ਹੂੰ, ਕੀ ਗੱਲਬਾਤ ਹੋਈ?
ਗੱਲਬਾਤ ਰਾਤੀ ਮੁੰਡਿਆਂ ਦਾ ਝਗੜਾ ਹੋਇਆ ਕਿਤੇ।
ਹੂੰ।
ਝਗੜਾ ਹੋਇਆ ਤੇ ਉਹਨਾਂ ਨੂੰ ਆਪਾਂ ਛਡਾਉਂਦੇ ਰਹੇ ਆ, ਸਗੋਂ ਮੇਰੇ ਰੋੜਾ ਵੀ ਵੱਜਾ ਇੱਥੇ ਇੱਕ ਤੇ ਇੱਕ ਆਹ ਵੱਜਾ ਵੇਖੋ।
ਹੂੰ ਹੂੰ, ਹੂੰ।
ਪਰ ਆਪਾਂ ਫੇਰ ਵੀ ਆਪਾਂ ਇਹਨਾਂ ਨੂੰ ਕਹਿੰਦੇ, ਉਹਨਾਂ ਨੂੰ ਕਹਿੰਦੇ ਰਹੇ ਤੇ ਇਹਨਾਂ ਨੂੰ ਕਹਿੰਦੇ ਰਹੇ ਵੀ ਨਾ ਮਾਰੋ ਰੋੜੇ, ਪਰ ਉਹ ਨਹੀਂ ਮਾਰਨ ਵਾਲੇ।
ਹੂੰ। ਕੌਣ ਸੀ, ਹੈ ਕੌਣ ਸੀ ਉਹ?
ਉਧਰ ਇੱਕ ਸੁਭਾਸ਼ ਸੀ, ਅਨਵਰ ਹੀ, ਹੋਰ ਗੋਰੇ ਹਣੀ ਵਾ, ਇੱਕ ਮੇਜਰੀ ਵਾ, ਪੰਜ ਚਾਰ ਬੰਦੇ ਸੀ।
ਹੂੰ। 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 ਇਹ ਸਾਰੇ ਤੁਹਾਡੇ ਪਿੰਡ ਦੇ ਹੀ ਹੈ?
ਪਿੰਡ ਦੇ ਹੀ ਆ ਸਾਰੇ।
ਕਿੰਨਾ ਕੁ ਨੁਕਸਾਨ ਕੀਤਾ ਤੁਹਾਡਾ ਉਹਨਾਂ ਨੇ?
ਨੁਕਸਾਨ ਸਾਡਾ ਪੰਜਾਂ ਘਰਾਂ ਦਾ ਕੀਤਾ ਜੀ ਉਹਨਾਂ ਨੇ।
ਪੰਜਾਂ ਘਰਾਂ 'ਚ ਟੁੱਟ ਭੱਜੀ?
ਸਾਰਾ ਹੀ ਟੁੱਟ ਭੱਜ, ਤੁਸੀਂ ਵੇਖ ਹੀ ਲਿਆ ਸਾਰਾ ਕੁਝ।
ਹੂੰ, ਕੁਝ ਕੈਸ਼ ਵੀ ਚੋਰੀ ਹੋਇਆ?
ਕੈਸ਼ ਵੀ, ਸੋਨਾ ਵੀ, ਅਲਮਾਰੀਆਂ ਵੇਖ ਲਈਆਂ ਤੁਸੀਂ, ਸਾਰੀਆਂ ਤੋੜਤੀਆਂ ਸਾਡੀਆਂ।
ਹੂੰ।
ਚੋਰ ਦੇ ਨਾਲ ਆਏ ਜਿਹੜੇ ਚੋਰ ਹੀ ਆ ਸਾਰੇ।
ਹੂੰ। ਪੰਜਾਂ ਘਰਾਂ 'ਚ ਤਕਰੀਬਨ ਕਿੰਨੇ ਕੁ ਦਾ ਨੁਕਸਾਨ ਹੋ ਗਿਆ?
ਵੇਖ ਲਓ ਤੁਸੀਂ, ਹੁਣ ਉਹ ਦੂਜਿਆਂ ਦਾ ਤੇ ਪਤਾ ਨਹੀਂ ਸੋਨਾ ਕਿੰਨਾ ਨਿਕਲਿਆ, ਮੈਨੂੰ ਮੇਰਾ ਦੋ ਤਿੰਨ ਤੋਲੇ ਦੇ ਲਾਗੇ ਬੰਨੇ ਹੈਗਾ ਸੀ।
ਕੈਸ਼?
ਕੈਸ਼ ਵੀ ਹੈਗਾ ਪੰਜ ਸੱਤ ਹਜ਼ਾਰ ਰੁਪਈਆ।
ਹੂੰ ਹੂੰ। ਕੁੱਲ ਮਿਲਾ ਕੇ ਗੱਲ ਕੀਤੀ ਜਾਵੇ, ਤੁਹਾਡੀ ਬਾਕੀ ਤੁਹਾਡੇ ਸਾਥੀਆਂ ਨਾਲ ਗੱਲਬਾਤ ਹੋਈ ਹੋਏਗੀ, ਉਹਨਾਂ ਕਿੰਨਾ ਕੁ ਨੁਕਸਾਨ ਦੱਸਿਆ ਤੁਹਾਨੂੰ?
ਉਹਨਾਂ ਦਾ ਮੇਰੇ ਨਾਲੋਂ ਸਗੋਂ ਜ਼ਿਆਦਾ ਆਇਆ।
ਹੂੰ।
ਉਹਨਾਂ ਦੀਆਂ ਤਿੰਨ ਦੇ ਅਲਮਾਰੀਆਂ ਤੋੜੀਆਂ, ਫਰਿੱਜ ਤੋੜੀ ਆ, ਟਾਂਕੀ ਤੋੜੀ ਆ, ਸ਼ੀਸ਼ਾ ਕੋਈ ਨਹੀਂ ਛੱਡਿਆ ਤੇ ਅਲਮਾਰੀਆਂ ਦੇ ਵਿੱਚ ਉਹਨਾਂ ਦਾ ਸੋਨਾ ਕੱਢਿਆ, ਤੁਸੀਂ ਮੌਕਾ ਵੇਖਿਆ।
ਹੂੰ। ਹੂੰ। ਹੂੰ।
ਹਾਂਜੀ।
ਤਾਂ ਪੁਲਿਸ ਕੰਪਲੇਂਟ ਕੀਤੀ ਹੈ?
ਹਾਂਜੀ।
ਪੁਲਿਸ ਪਹੁੰਚੀ ਮੌਕੇ ਤੇ?
ਅਜੇ ਪੁੱਛਣੇ ਡੀਐਸਪੀ ਸਾਹਿਬ ਨੂੰ ਮਿਲੇ ਸਾਡੇ ਬੰਦੇ, ਪਰ ਅਜੇ ਕੁਛ ਨਹੀਂ ਕੀਤਾ ਨਾ।
ਹੂੰ। ਪੁਲਿਸ ਪਹੁੰਚੀ ਮੌਕੇ ਤੇ?
ਅਜੇ ਕੋਈ ਪਰਚਾ ਪੁਰਚਾ ਕੋਈ ਨਹੀਂ ਕੀਤਾ ਉਹਨਾਂ ਤੇ।
ਹੂੰ। ਕੀ ਮੰਗ ਕਰਦੇ ਤੁਸੀਂ ਹੁਣ?
ਇਹ ਇਨਸਾਫ ਦੀ ਮੰਗ ਕਰਦੇ ਆ।
ਇਹ ਪਹਿਲਾਂ ਕੋਈ ਪੁਰਾਣੀ ਰੰਜਿਸ਼ ਸੀ ਜਿਹੜਾ ਐਡਾ ਵੱਡਾ ਹਮਲਾ ਕੀਤਾ ਗਿਆ?
ਹਾਂਜੀ, ਇਹਨਾਂ ਨੇ ਪਹਿਲਾਂ ਸੱਟਾਂ ਸੁੱਟਾਂ ਲਾਈਆਂ ਸੀ ਸਾਡੇ ਮੁੰਡਿਆਂ ਨੂੰ। ਮੈਂ ਤਾਂ ਉਦੋਂ ਇੱਥੇ ਨਹੀਂ ਹੈਗਾ, ਮੈਨੂੰ ਪਤਾ ਨਹੀਂ ਇਸ ਗੱਲ ਦਾ, ਤੇ ਉਸ ਉਹ ਗੱਲ ਨੇ ਤੁਰੀ ਆਉਂਦੀ। ਇੱਕ ਇਹਨਾਂ ਦੀ ਮਿਸੇਜ ਆ ਮਿੱਠੂ ਦੀ, ਸਾਡੇ ਪਰਿਵਾਰ ਚੋਂ ਆ, ਉਹਨਾਂ ਦੀ ਇਹਨਾਂ ਫੇਕ ਆਈਡੀ ਬਣਾ ਕੇ ਦੋਵਾਂ ਜੀਆਂ ਦੀ ਤੇ ਚਲਾਉਂਦੇ ਆ।
ਹੂੰ। ਅੱਛਾ, ਉਹਨਾਂ ਦੋਨਾਂ ਘਰ ਵਾਲੇ ਤੇ
ਇਹ ਗੱਲ ਉਹ ਚਲਾਉਂਦੇ ਆ, ਇੱਕ ਅਨਵਰ ਆ, ਨਹੀਂ ਸੌਰੀ, ਅਹ ਸੁਭਾਸ਼ ਆ, ਗੋਰਾ ਵਾ, ਇੱਕ ਜਗਤਾਰ ਆ, ਇਹ ਚਲਾਉਂਦੇ ਆਈਡੀ।
ਅੱਛਾ, ਦੋਨਾਂ ਘਰ ਵਾਲੇ ਵੋਟੀ ਦੀ ਫੇਕ ਆਈਡੀ ਬਣਾ ਕੇ ਚਲਾਉਂਦੇ ਆ।
ਫੇਕ ਆਈਡੀ ਬਣਾ ਕੇ ਚਲਾਉਂਦੇ, ਫੋਟੋ ਦੀ ਲੱਗੀ ਹੈ।
ਇਸ ਗੱਲ ਤੋਂ ਝਗੜਾ ਹੋਇਆ?
ਹਾਂਜੀ, ਦੋ ਮਹੀਨੇ ਪਹਿਲਾਂ ਦਰਖਾਸਤ ਦਿੱਤੀ ਪਰ ਕੁਝ ਨਹੀਂ ਹੋਇਆ।
ਤੇ ਉਹ ਕਿਉਂ ਕਿਉਂ ਫੇਕ ਆਈਡੀ ਉਹਨਾਂ ਦੁਆਰਾ ਕਿਉਂ ਬਣਾਈ ਗਈ?
ਅੰਮ੍ਰਿਤਸਰ। ਇਹ ਤੇ ਹੁਣ ਉਹਨਾਂ ਦੀ ਗਲਤੀ ਆ ਨਾ ਸਰ, ਕਿਉਂ ਬਣਾਈ ਗਈ ਫੇਕ ਆਈਡੀ ਉਹਨਾਂ?
ਹੂੰ ਹੂੰ
ਕਿਸੇ ਦੀ ਮਿਸਜ ਦੀ ਆਈਡੀ ਆਪਾਂ ਬਣਾ ਸਕਦੇ ਆ?
ਹੂੰ ਨਹੀਂ ਨਹੀਂ, ਉਹ ਜਿਹੜੀ ਜਿਹੜੀ ਆਈਡੀ ਦੇ ਉੱਤੇ ਫੋਟੋ ਲੱਗੀ ਹੁੰਦੀ ਸੀ, ਉਹ ਦੋਨੋਂ ਘਰ ਵਾਲੇ ਵੋਟੀ ਦੀ?
ਅੱਜ ਜਦੋਂ ਬੰਦੇ ਆਏ ਉਹਨਾਂ ਦੇ ਘਰ, ਉਹਨਾਂ ਆਹ ਦੋਨਾਂ ਜੀਆਂ ਦੀ ਫੋਟੋ ਲੱਗੀ ਉੱਥੇ।
ਅੱਛਾ।
ਉਹਨਾਂ ਨੂੰ ਮੈਸੇਜ ਵੀ ਆਉਂਦੇ, ਉਹ ਵੀ ਹੈਗੇ ਆ ਜੀ ਉਹਨਾਂ ਕੋਲ।
ਅੱਛਾ।
ਹਾਂਜੀ।
ਅੱਛਾ, ਇਸ ਚੀਜ਼ ਦੀ ਦਰਖਾਸਤ ਦਿੱਤੀ ਹੋਈ,
ਇਸ ਚੀਜ਼ ਤੋਂ ਉਹਨੇ ਪੁੱਛਿਆ ਤੇ ਇਹ ਲੜ ਪਏ।
ਇਸ ਚੀਜ਼ ਦੀ ਜਿਹੜੀ ਦਰਖਾਸਤ ਦਿੱਤੀ ਹੋਈ ਹੈ?
ਹਾਂ, ਅੰਮ੍ਰਿਤਸਰ ਇਹਨਾਂ ਦਿੱਤੀ ਹੋਈ ਆ, ਜੇ ਕੁਛ ਨਹੀਂ ਬਣਿਆ ਉਹਦਾ ਵੀ।
ਹੂੰ।
ਉਹਨਾਂ ਸੁਣਵਾਈ ਨਹੀਂ ਕੀਤੀ ਤੇ।
ਦੋ ਤਰ੍ਹਾਂ ਦਾ ਝਗੜਾ ਕੀ ਸੀ ਸਾਰਾ ਮਾਮਲਾ?
ਮਿਤੀ ਪੰਜ ਗਿਆਰਾਂ ਪੱਚੀ ਨੂੰ ਪਿੰਡ ਮਲਕਪੁਰ ਜਿਹੜਾ ਨਾ ਕੋਈ ਪੁਰਾਣੀ ਰੰਜਿਸ਼ ਨੂੰ ਲੈ ਕੇ ਦੋਨਾਂ ਧਿਰਾਂ ਵਿਚਕਾਰ ਝਗੜਾ ਹੋਇਆ ਸੀ, ਜੋ ਦੋਨਾਂ ਧਿਰਾਂ ਨੇ ਹੀ ਇੱਕ ਦੂਜੇ ਦੇ ਜਿਹੜੇ ਘਰਾਂ ਦਾ ਨੁਕਸਾਨ ਕੀਤਾ ਸੀ, ਘਰਾਂ 'ਚ ਦਾਖਲ ਹੋ ਕੇ, ਤੇ ਉਹਦੇ ਵਿੱਚ ਦੋਨਾਂ ਧਿਰਾਂ ਦੇ ਖਿਲਾਫ ਜੋ ਬਣਦੀ ਕਾਨੂੰਨੀ ਕਾਰਵਾਈ ਆ, ਉਹ ਅਮਲ ਵਿੱਚ ਲਿਆਂਦੀ ਗਈ ਹੈ ਤੇ ਦੋਨਾਂ ਧਿਰਾਂ ਵੱਲੋਂ ਇੱਕ ਇੱਕ ਵਿਅਕਤੀ ਜਿਹੜਾ ਗ੍ਰਿਫਤਾਰ ਕੀਤਾ ਗਿਆ ਤੇ ਬਾਕੀ ਜਲਦੀ ਗ੍ਰਿਫਤਾਰ ਕੀਤਾ ਜਾਵੇਗਾ।
ਤੁਸੀਂ ਦੇਖ ਰਹੇ ਹੋ Star News Punjabi.